ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤੁਹਾਨੂੰ ਅੱਜ ਅਲਰਟ ਕਰ ਰਿਹਾ। ਅੱਜ ਕੱਲ੍ਹ ਇੱਕ ਨਵਾਂ ਤਰੀਕਾ ਆ ਗਿਆ ਹੈਗਾ ਲੁੱਟਣ ਦਾ। ਉਹ 'ਚ ਕੀ ਕਰਦੇ ਆ ਕਿ ਇੰਨਾ ਵੱਡਾ ਕਾਗਜ਼ ਹੁੰਦਾ ਜਿਹੜਾ, ਇਹਦਾ ਅੱਧ ਲੈ ਲਓ। ਇੰਨਾ ਵੱਡਾ ਪੇਪਰ ਤੇ ਕੁਛ ਲਿਖਿਆ ਹੁੰਦਾ ਤੇ ਕਹਿਣਗੇ, "ਭਾਈ ਸਾਹਿਬ ਜੀ, ਮੈਨੂੰ ਐਡਰੈਸ ਦੱਸਣਾ।" ਤੇ ਉਹ ਕੀ ਕਰਦਾ ਵਾ, ਜਦੋਂ ਐਡਰੈਸ ਦੱਸਣ ਲੱਗਦਾ ਨਾ, ਪੜ੍ਹਨ ਲੱਗਦਾ, ਤੇ ਉਹ ਥੱਲੇ ਐਂ ਕਰਕੇ ਹੱਥ ਮਾਰ ਦਿੰਦੇ ਆ, ਐਂ ਕਰਕੇ। ਤੇ ਜਿਹੜਾ ਉੱਪਰ ਪਾਊਡਰ ਹੁੰਦਾ, ਕੁਛ ਪਾਇਆ ਹੁੰਦਾ ਕੈਮੀਕਲ, ਉਹਦੇ ਉੱਤੇ ਅੱਖਾਂ 'ਚ, ਮੂੰਹ ਜਿੱਥੇ ਵੀ ਜਾਂਦਾ ਹੈ ਨਾ, ਉਹ ਐਂ ਹੋ ਜਾਂਦਾ ਹੈ। ਉਹਨੂੰ ਆਪਣੀ ਸੁੱਧ ਬੁੱਧ ਖਤਮ ਹੋ ਜਾਂਦੀ ਹੈ। ਬੰਦਾ ਜੋ ਕਹਿੰਦਾ, ਉਹ ਫਿਰ ਉਹੀ ਕਰਦਾ ਆ। ਪਰਸ ਦੇ ਦੇ, ਮੁੰਦਰੀ ਲਾਹ ਦੇ, ਮੋਬਾਈਲ ਦੇ ਦੇ, ਹੋਰ ਜੋ ਪੈਸੇ ਧੇਲਾ ਲੈ ਕੇ ਆਪਣਾ ਚੱਲਦੇ ਬਣਦੇ ਆ। ਉਸ ਬੰਦੇ ਨੂੰ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਦਾ, ਮੈਂ ਕਿੱਥੇ ਆ ਬਈ? ਦੇਖਦਾ ਕਿ ਬਿਲਕੁਲ ਲੁੱਟਿਆ ਜਾ ਚੁੱਕਾ ਹੁੰਦਾ ਆ। ਕੱਲ੍ਹ ਇੱਕ ਯੂਪੀ ਦੇ ਮੇਰੇ Hakikat ਵਾਣੀ ਦੇ ਪਰਿਵਾਰ ਦੇ ਕੋਈ ਮੈਂਬਰ ਆ, ਕੱਲ੍ਹ ਉਹਨਾਂ ਦਾ ਟਾਈਮ ਸੀਗਾ ਮੇਰੇ ਨਾਲ ਗੱਲਬਾਤ ਕਰਨ ਦਾ, ਆਪਣੀ ਪਰੇਸ਼ਾਨੀ ਦੂਰ ਕਰਨ ਵਾਸਤੇ। ਉਹਨਾਂ ਨੇ ਇਹ ਗੱਲ ਦੱਸੀ ਕਿ ਮੈਂ ਬੱਸ ਸਟਾਪ ਤੇ ਖੜ੍ਹਾ ਸੀਗਾ ਆਪਣੇ ਪਿੰਡ ਜਾਣ ਨੂੰ। ਉਹਦੀ ਪਿੰਡ ਦੇ ਵਿੱਚ ਕਰਿਆਨੇ ਦੀ ਦੁਕਾਨ ਹੈਗੀ ਆ। ਤੇ ਕਹਿੰਦਾ ਜੀ, ਉਹਦੇ ਬੱਚਿਆਂ ਦਾ ਵਿਆਹ ਨਹੀਂ ਸੀ ਹੋ ਰਿਹਾ ਜਾਂ ਕੋਈ ਪਰੇਸ਼ਾਨੀ, ਉਹ ਅਲੱਗ ਚੀਜ਼ ਹੈਗੀ ਹੈ। ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਮੈਂ ਬੱਸ ਸਟਾਪ ਤੇ ਖੜ੍ਹਾ ਸੀ ਤੇ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਆ, ਉਹਨੇ ਮੋਟਰਸਾਈਕਲ ਖੜ੍ਹੀ ਕੀਤੀ, ਮੈਨੂੰ ਕਾਗਜ਼ ਦਿੱਤਾ। ਉਹਨੇ ਕਾਗਜ਼ ਇਸ ਤਰ੍ਹਾਂ ਕਰਕੇ ਸੀਗਾ, ਕਹਿੰਦਾ ਜੀ, ਮੈਨੂੰ ਕਹਿੰਦਾ, "ਜਰਾ ਐਡਰੈਸ ਦੱਸਣਾ।" ਮੈਂ ਇਹ ਫੜਿਆ, ਉਹਨੇ ਵਿੱਚੋਂ ਐਂ ਪਿੱਛੇ ਹੱਥ ਮਾਰਿਆ ਤੇ ਬਸ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਮੈਂ ਕਿੱਥੇ ਬੈਠਾ, ਕੀ ਆ, ਮੈਨੂੰ ਨਹੀਂ ਪਤਾ ਮੈਂ ਕਿੱਥੇ ਖੜ੍ਹਾ ਵਾਂ। ਜਦੋਂ ਮੈਨੂੰ ਹੋਸ਼ ਆਈ ਆ, ਮੈਂ ਦੇਖਦਾ ਨਾ ਮੇਰੀ ਅੰਗੂਠੀ ਸੀ, ਚਾਂਦੀ ਦੀ ਅੰਗੂਠੀ ਸੀ ਮੇਰੇ ਹੱਥ 'ਚ ਨਗ ਵਾਲੀ, ਉਹ ਵੀ ਗਾਇਬ ਆ। ਮੇਰਾ ਪਰਸ ਸੀਗਾ, ਉਹਦੇ ਵਿੱਚ ਕੋਈ 700-800 ਰੁਪਇਆ ਸੀ, ਉਹ ਗਾਇਬ ਸੀਗਾ। ਮੇਰੇ ਕੋਲ ਮੋਬਾਈਲ ਸੀਗਾ, ਛੋਟੇ ਵਾਲਾ ਲੈ ਆਇਆ ਸੀ ਮੈਂ। ਵੱਡੇ ਮੋਬਾਈਲ ਤੇ ਕੋਈ ਮੇਰਾ ਲੜਕਾ ਕੰਮ ਕਰਦਾ ਸੀ ਤੇ ਮੈਂ ਮਿਸਿਸ ਦਾ ਛੋਟਾ ਵਾਲਾ ਮੋਬਾਈਲ ਲੈ ਆਇਆ ਸੀ, ਉਹ ਮੇਰਾ ਮੋਬਾਈਲ। ਤੇ ਜਦੋਂ ਮੈਨੂੰ ਹੋਸ਼ ਆਈ ਤੇ ਮੇਰੇ ਕੋਲ ਕੱਖ ਵੀ ਨਹੀਂ। ਫਿਰ ਕਹਿੰਦਾ ਉਸ ਅੱਧਾ ਕਿਲੋਮੀਟਰ ਤੇ ਇੱਕ ਪਾਨ ਦੀ ਦੁਕਾਨ ਸੀ, ਉੱਥੋਂ ਜਾ ਕੇ ਮੈਂ ਪੈਸੇ ਲਏ ਤੇ ਫਿਰ ਮੈਂ ਘਰ ਪਹੁੰਚਿਆ। ਦੇਖਿਆ ਨਾ, ਮੋਟਰਸਾਈਕਲ ਤੇ ਬੰਦੇ ਆਉਂਦੇ ਆ, ਕਹਿੰਦੇ, "ਐਡਰੈਸ ਦੱਸੋਗੇ?" ਉਹ ਜਦੋਂ ਉਹਦਾ ਕਾਗਜ਼ ਫੜਨ ਲੱਗਦਾ, ਦੂਜਾ ਬੰਦਾ ਉਹਦੇ ਮੂੰਹ ਤੇ ਸਪਰੇਅ ਮਾਰ ਦਿੰਦਾ ਹੈ। ਉਹ ਸਪਰੇਅ ਮਾਰਨ ਨਾਲ ਕੀ ਹੁੰਦਾ, ਉਹ ਵੀ ਸੁੱਧ ਬੁੱਧ ਖੋ ਜਾਂਦਾ ਹੈ। ਉਹਨੂੰ ਪਤਾ ਨਹੀਂ ਲੱਗਦਾ ਮੈਂ ਕਿੱਥੇ ਖੜ੍ਹਾ, ਉਹ ਵੀ ਸਭ ਕੁਝ ਲੁੱਟ ਕੇ ਲੈ ਜਾਂਦੇ ਆ। ਉਹਦੇ ਵਿੱਚ ਤਾਂ ਬੰਦਾ ਲੰਮਾ ਪਿਆ ਰਹਿੰਦਾ ਹੈ, ਮਗਰ ਇਹਦੇ ਵਿੱਚ ਬੰਦਾ ਜਿੱਥੇ ਹੈਗਾ ਉੱਥੇ ਰੁਕ ਜਾਂਦਾ ਆ, ਪੱਥਰ ਬਣ ਜਾਂਦਾ ਹੈ। ਫਿਰ ਉਹ ਤੁਹਾਨੂੰ ਤੁਹਾਡੇ ਘਰ ਦੀਆਂ ਗੱਲਾਂ ਵੀ ਪੁੱਛ ਸਕਦੇ ਆ। ਕਹੇਗਾ ਜੀ, ਮੈਂ ਤੇ ਇਕੱਲਾ ਰਹਿਣਾ, ਮੇਰੇ ਕੋਲ ਇੰਨਾ ਪੈਸਾ ਹੈ, ਮੇਰਾ ਉੱਥੇ ਪੈਸਾ ਪਿਆ, ਮੇਰਾ ਉੱਥੇ ਪੈਸਾ ਪਿਆ। ਫਿਰ ਉਹ ਵੀ ਤੁਹਾਡੇ ਕੋਲੋਂ ਲੁੱਟ ਲੈਂਦੇ ਆ। ਇਹ ਇੱਕ ਬਹੁਤ ਵੱਡਾ ਲੁੱਟਣ ਦਾ ਨਵਾਂ ਤਰੀਕਾ ਆ ਗਿਆ ਵਾ, ਜਿਹਦੇ ਨਾਲ ਕਿ ਤੁਹਾਡੇ ਘਰ ਔਰ ਬੈਂਕ ਔਰ ਹਰ ਚੀਜ਼ ਖਾਲੀ ਕਰ ਦਿੰਦੇ ਆ।
ATM ਦਾ ਕਾਰਡ ਲੈਣਗੇ ਔਰ ਤੁਸੀਂ ਤਾਂ ਸੁੱਧ ਬੁੱਧ ਖੋ ਚੁੱਕੇ, ਤੁਸੀਂ ਤਾਂ ਉਹਦੇ ਅੰਡਰ ਪਹੁੰਚ ਗਏ ਹੋ। ਉਹਨੇ ਤੁਹਾਨੂੰ ਸਮੋਨ ਟਾਈਪ ਦਾ ਕੋਈ ਪਾਊਡਰ ਹੈਗਾ ਨਾ, ਇਹਨੂੰ ਇਹ ਚੋਰਾਂ ਡਕੈਤਾਂ ਨੇ ਇਹਦਾ ਨਾਮ ਦਿੱਤਾ ਹੈ ਈਵਲਸ ਈਅਰ, ਮਤਲਬ ਸ਼ੈਤਾਨ ਦਾ ਕੰਨ, ਕਿ ਜੋ ਬੋਲੋਗੇ ਉਹਨੇ ਸੁਣਨਾ ਆ। ਤੁਹਾਡੇ ਕੋਲ ਜਿਹੜਾ ATM ਹੈਗਾ, ਉਹਦਾ ਪਿੰਨ ਕੋਡ ਤੁਸੀਂ ਦੇ ਦੇਣਾ, ਉਹਨੇ ਖਾਲੀ ਕਰ ਦੇਣਾ ਹੈ। ਇਸ ਕਰਕੇ ਕਿਸੇ ਨੂੰ ਵੀ ਕੋਈ ਐਡਰੈਸ ਪੁੱਛੇ, ਉਹਨੂੰ ਕਹੇ ਜੀ ਮੈਂ ਤੇ ਅੰਗੂਠਾ ਛਾਪ ਆ, ਮੈਨੂੰ ਨਹੀਂ ਪਤਾ। ਹੁਣ ਸਾਨੂੰ ਆਪਣੇ ਆਪ ਨੂੰ ਬਚਾਉਣਾ ਹੈਗਾ, ਕਿਉਂਕਿ ਮੇਰਾ ਇੱਕ ਫਰਜ਼ ਬਣਦਾ ਹੈ ਕਿ ਇਹ ਜੋ ਮੈਨੂੰ ਪਤਾ ਲੱਗਾ ਕਿ ਨਵਾਂ ਲੁੱਟਣ ਦਾ ਤਰੀਕਾ ਹੈ, ਮੈਂ ਆਪਣੇ Hakikat ਵਾਣੀ ਦੇ ਪਰਿਵਾਰ ਨੂੰ ਦੱਸਾਂ ਕਿ ਕਿਸੇ ਦੇ ਨਾਲ ਕੋਈ ਅਣਹੋਣੀ ਨਾ ਹੋ ਸਕੇ। ਪੈਸਾ ਬੜੀ ਮੁਸ਼ਕਿਲ ਕਮਾਇਆ ਜਾਂਦਾ ਹੈਗਾ ਔਰ ਸਾਵਧਾਨ ਰਹੋ, ਖੁਦ ਵੀ ਬਚੋ, ਆਪਣੇ ਪਰਿਵਾਰ ਨੂੰ ਬਚਾਓ ਔਰ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸੋ ਕਿ ਇਸ ਤਰ੍ਹਾਂ ਦਾ ਇੱਕ ਫਰਾਡ ਚੱਲਦਾ ਪਿਆ ਵਾ ਔਰ ਬਹੁਤ ਸਾਰੇ ਲੋਕ ਲੁੱਟੇ ਗਏ ਆ। ਤੇ ਹੁਣ ਸਾਡਾ ਨੰਬਰ ਨਾ ਲੱਗੇ, ਇਸ ਕਰਕੇ ਸਾਨੂੰ ਸਾਵਧਾਨ ਚਾਹੀਦਾ। ਕੋਈ ਐਡਰੈਸ ਪੁੱਛੇ, ਕਹੇ ਜੀ ਮੈਂ ਤੇ ਨਵਾਂ ਆਇਆ ਜੀ, ਮੈਨੂੰ ਨਹੀਂ ਪਤਾ, ਬਸ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।